ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਪੰਜ ਦਿਨਾਂ ਦੀ, ਯਾਨੀ ਕਿ ਤੀਹ ਇਕੱਤੀ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੇ ਆਉਂਦੇ ਦਿਨਾਂ ਦੇ ਦਰਮਿਆਨ ਕੀ ਤਬਦੀਲੀ ਆ ਸਕਦੀ ਹੈ ਮੌਸਮ ਦੇ ਵਿੱਚ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਜਾਵੇਗੀ। ਇਸ ਏ ਆਈ ਗਲੇ ਦੀਆਂ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਸਤਾਈ ਜਨਵਰੀ ਦਾ ਦਿਨ ਹੈ ਅੱਜ, ਸਵੇਰ ਦੇ ਲਗਭਗ ਸਾਢੇ ਨੌ ਦਾ ਟਾਈਮ ਹੋਣ ਜਾ ਰਿਹਾ ਤੇ ਅੱਜ ਤੜਕੇ ਸਵੇਰ ਤੋਂ ਕਹਿ ਲਈਏ ਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਨਿੱਘੀ ਲੱਗ ਰਹੀ ਹੈ। ਸਵੇਰ ਵੇਲੇ ਕੋਹਰਾ ਦਰਜ ਹੋਇਆ ਜੀ ਪੰਜਾਬ ਹਰਿਆਣਾ ਦੇ ਕੁਛ ਖੇਤਰਾਂ ਦੇ ਵਿੱਚ ਅਤੇ ਧੁੱਪ ਵੀ ਨਾਲ ਲੱਗ ਰਹੀ ਹੈ, ਜਿਹਦੇ ਨਾਲ ਅੱਜ ਦਿਨ ਜਿਹੜਾ ਆ ਉਹ ਫਿਰ ਤੋਂ ਨਿੱਘ ਭਰਿਆ ਰਹੇਗਾ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਅਪਡੇਟ ਕਰ ਚੁੱਕੇ ਹਾਂ ਕਿ ਜਿਹੜਾ ਸਤਾਈ, ਅਠਾਈ, ਉਨੱਤੀ ਤੱਕ ਮੌਸਮ ਆਪਣੇ ਨਿੱਘ ਭਰੇ ਰਹਿਣਗੇ ਅਤੇ ਦਿਨਾਂ ਦੇ ਵਿੱਚ ਟੈਂਪਰੇਚਰ ਉਹੀ ਤੇਈ ਤੋਂ ਲੈ ਕੇ ਪੱਚੀ ਦੇ ਆਸ-ਪਾਸ ਚੱਲਦੇ ਰਹਿਣਗੇ। ਰਾਤਾਂ ਦੇ ਟੈਂਪਰੇਚਰ ਦੇ ਵਿੱਚ ਜਿਹੜੀ ਹੈ ਉਸੇ ਤਰ੍ਹਾਂ ਗਿਰਾਵਟ ਜਿਹੜੀ ਸੰਭਵ ਹੈ ਅਤੇ ਜਿਹੜੀਆਂ ਠੰਡੀਆਂ ਰਾਤਾਂ ਹਾਲੇ ਬਰਕਰਾਰ ਨੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਹਲਕਾ ਪੱਛਮੀ ਸਿਸਟਮ ਜਿਹੜਾ ਕਿ ਦਸਤਕ ਦੇਵੇਗਾ ਤੀਹ ਇਕੱਤੀ ਤਰੀਕ ਨੂੰ, ਇਹਦੀ ਅਪਡੇਟ ਵੀ ਅਸੀਂ ਤੁਹਾਨੂੰ ਦੇ ਚੁੱਕੇ ਹਾਂ। ਸਿਸਟਮ ਤੋਂ ਕੋਈ ਬਹੁਤੀਆਂ ਆਸਾਂ ਨਹੀਂ ਹੈ ਕਿਉਂਕਿ ਇਹ ਸਿਸਟਮ ਹਲਕੇ ਲੈਵਲ ਦਾ ਜੀ ਅਤੇ ਕਿਤੇ ਕਿਤੇ ਹਲਕੇ ਛਰਾਟੇ, ਹਲਕੀ ਬੂੰਦਾਬਾਂਦੀ ਦੇ ਸਕਦਾ ਪੰਜਾਬ ਦੇ ਕੁਛ ਭਾਗਾਂ ਦੇ ਵਿੱਚ ਅਤੇ ਕੁਛ ਕੁ ਭਾਗ ਹਰਿਆਣੇ ਦੇ ਵੀ ਹੋ ਸਕਦੇ ਆ ਅਤੇ ਕੁਛ ਕੁ ਭਾਗ ਕਹਿ ਸਕਦੇ ਹਾਂ ਪਹਾੜੀ ਖੇਤਰਾਂ ਦੇ ਵਿੱਚ ਵੀ, ਉੱਪਰਲੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੀ ਬੂੰਦਾਬਾਂਦੀ, ਛਰਾਟੇ ਦੇ ਸਕਦਾ ਜੀ ਅਤੇ ਹਲਕੀ ਬਰਫ਼ਬਾਰੀ ਇਹ ਸਿਸਟਮ ਲਵਾ ਵੀ ਸਕਦਾ ਪਹਾੜਾਂ ਦੇ ਵਿੱਚ, ਜਿਹਦੇ ਨਾਲ ਠੰਡੀਆਂ ਹਵਾਵਾਂ ਜਿਹੜੀਆਂ ਨੇ ਹੇਠਾਂ ਉਤਰਦੀਆਂ ਹੋਈਆਂ ਪੰਜਾਬ, ਹਰਿਆਣਾ, ਉੱਤਰ ਭਾਰਤ ਨੂੰ ਉਠਾਰਨਗੀਆਂ। ਅਤੇ ਆਉਂਦੇ ਦਿਨਾਂ ਦੇ ਦਰਮਿਆਨ ਮੌਸਮ ਵਿਭਾਗ ਵੱਲੋਂ ਜੀ ਅਲਰਟ ਜਾਰੀ ਕੀਤੇ ਹੋਏ ਨੇ ਅੱਜ ਅਤੇ ਕੱਲ੍ਹ ਲਈ। ਕੋਲਡ ਵੇਵ ਦੇ ਅਲਰਟ ਨੇ, ਯਾਨੀ ਕਿ ਠੰਡੀਆਂ ਸੀਤ ਹਵਾਵਾਂ ਚੱਲਦੀਆਂ ਰਹਿਣਗੀਆਂ ਅਤੇ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਸੋ ਇਹ ਸਿਸਟਮ ਜਿਹੜਾ ਤੀਹ ਇਕੱਤੀ ਵਾਲਾ ਜੀ ਬਹੁਤੇ ਖੇਤਰਾਂ ਦੇ ਵਿੱਚ ਐਕਟੀਵੇਟ ਨਹੀਂ ਹੋਵੇਗਾ, ਬੱਦਲਵਾਈ ਟੁੱਟਵੇਂ ਤੌਰ 'ਤੇ ਜ਼ਰੂਰ ਬਣੇਗੀ। ਅਤੇ ਇਸ ਤੋਂ ਬਾਅਦ ਸਿਸਟਮ ਜਿਹੜਾ ਫਰਵਰੀ ਨੂੰ ਆਉਣਾ ਤਿੰਨ, ਚਾਰ, ਪੰਜ ਨੂੰ ਅਤੇ ਜਾਂ ਅੱਗੇ ਪਿੱਛੇ ਵੀ ਹੋ ਸਕਦਾ, ਅਤੇ ਉਹਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾ ਪਏ ਨੇ ਕਿ ਉਹ ਸਿਸਟਮ ਇੱਕ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਸਕਦਾ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਹਰਿਆਣੇ ਦੇ ਖੇਤਰ ਹੈ ਜਾਂ ਫਿਰ ਕਹਿ ਲਈਏ ਰਾਜਸਥਾਨ ਦੇ ਖੇਤਰ ਹੈ। ਸੋ ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਫਿਲਹਾਲ ਅਗਲੇ ਦੋ ਤਿੰਨ ਦਿਨ ਨਿੱਘ ਭਰੇ ਹੋਣਗੇ ਜੀ। ਆਥਣ ਸਵੇਰੇ ਰਾਤ ਦੀਆਂ ਠੰਡਕ ਉਸੇ ਤਰ੍ਹਾਂ ਬਰਕਰਾਰ ਹੈ। ਦਿਨ ਦੇ ਵਿੱਚ ਦਿਨ ਦੇ ਵਿੱਚ ਜਿਹੜੀ ਹੈ ਧੁੱਪ ਲੱਗਣ ਨਾਲ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੀ ਰਹੇਗਾ। ਇਜਾਜ਼ਤ ਦਿਓ ਜੀ, ਧੰਨਵਾਦ।